ਤਨਮੇ ਨੂੰ ਕਦੀ ਘਰੇ ਵੀ ਪੰਜਾਬੀ ਨਹੀਂ ਬੋਲਣ ਦਿੱਤੀ। ਇਨਫੈਕਟ ਉਹਦੀ ਆਪਸ਼ਨਲ ਲੈਂਗੁਏਜ ਵੀ ਫ੍ਰੈਂਚ ਹੈ, ਪਰ ਇਸ ਊੜੇ ਆੜੇ ਕਰਕੇ ਉਹਨੇ ਪੰਜਾਬੀ ਦੀ ਬੁੱਕ ਪੜ੍ਹਨੀ ਸ਼ੁਰੂ ਕਰ ਦਿੱਤੀ। ਜੇ ਮੈਂ ਤਨਮੇ ਨੂੰ ਪੰਜਾਬੀ ਸਿਖਾਉਣੀ ਹੁੰਦੀ ਜਾਂ ਉਹਨੂੰ ਦੇਸੀ ਬਣਾਉਣਾ ਹੁੰਦਾ, ਤੇ ਮੈਨੂੰ ਐਡੇ ਵੱਡੇ ਇੰਟਰਨੈਸ਼ਨਲ ਸਕੂਲ 'ਚ ਪੜ੍ਹਾਉਣ ਦੀ ਕੀ ਲੋੜ ਸੀ? ਉਹਨੂੰ ਮੈਂ ਕਿਸੇ ਵੀ ਪੰਜਾਬੀ ਸਰਕਾਰੀ ਸਕੂਲ 'ਚ ਪੜ੍ਹਾ ਸਕਦੀ ਸੀ ਨਾ।
ਭੈਣ ਜੀ, ਜਿਹੜਾ ਚੰਡੀਗੜ੍ਹ ਪੰਜਾਬ ਦੇ ਸੈਂਕੜੇ ਪਿੰਡਾਂ ਨੂੰ ਖਾ ਕੇ ਹੋਂਦ 'ਚ ਆਇਆ, ਅੱਜ ਉਸੇ ਚੰਡੀਗੜ੍ਹ 'ਚ ਰਹਿਣ ਵਾਲੇ ਲੋਕਾਂ ਨੂੰ ਪੰਜਾਬੀ ਭਾਸ਼ਾ ਤੇ ਪੰਜਾਬੀ ਕਲਚਰ ਨਾਲ ਇੰਨੀ ਨਫ਼ਰਤ, ਅਫਸੋਸ ਦੀ ਗੱਲ ਹੈ ਜੀ।
मिस्टर सिंह, आप भी तो अमन को इंग्लिश ही सिखाना चाहते थे, तभी तो बीस किलोमीटर दूर आपने इस स्कूल में उसका एडमिशन कराया, वो भी इतनी मुश्किलों के साथ।
ਹਾਂਜੀ, ਅਸੀਂ ਅੰਗਰੇਜ਼ੀ ਸਿਖਾਉਣਾ ਚਾਹੁੰਦੇ ਹਾਂ, ਪਰ ਪੰਜਾਬੀ ਭੁਲਾਉਣਾ ਨਹੀਂ। ਸਾਨੂੰ ਤਾਂ ਇਹ ਸੀ ਕਿ ਅੰਗਰੇਜ਼ੀ ਪੜ੍ਹ ਕੇ ਵੱਡਾ ਅਫਸਰ ਬਣ ਜਾਊ, ਪਰ ਇਹ ਨਹੀਂ ਸੀ ਪਤਾ ਕਿ ਇੱਥੇ ਪੰਜਾਬੀ ਨੂੰ ਕਿੰਨੀ ਨਫ਼ਰਤ ਕਰਦੇ ਹੋ।
ਮੈਮ, ਜੇ ਤੁਹਾਨੂੰ ਪੰਜਾਬੀ ਨਾਲ ਇੰਨਾ ਹੀ ਪਿਆਰ ਹੈ ਤਾਂ ਆਪਣੇ ਬੇਟੇ ਨੂੰ ਸਰਕਾਰੀ ਸਕੂਲ 'ਚ ਪੰਜਾਬੀ ਮੀਡੀਅਮ 'ਚ ਹੀ ਪੜ੍ਹਨ ਦਿੰਦੇ। ਇੰਨੀ ਦੂਰ ਇੰਨਾ ਖਰਚਾ ਸਕੂਲ ਤੇ ਕਿਉਂ ਕੀਤਾ? ਇੰਗਲਿਸ਼ ਸਿਖਾਉਣ ਲਈ ਨਾ, because you know that ਕਿ ਇੰਗਲਿਸ਼ ਸਿੱਖੇ ਬਿਨਾ ਤੁਹਾਡੇ ਬੱਚੇ ਦਾ ਫਿਊਚਰ ਅੱਛਾ ਨਹੀਂ ਹੈ। ਅਸੀਂ ਵੀ ਤਾਂ ਉਹੀ ਕਰ ਰਹੇ ਹਾਂ, ਫਿਰ ਅਸੀਂ ਕੀ ਗਲਤ ਕਰ ਰਹੇ ਹਾਂ?
ਕੁਝ ਗਲਤ ਨਹੀਂ ਕਰ ਰਹੇ ਵੀਰ ਜੀ। ਮੈਂ ਬਸ ਇੰਨਾ ਪੁੱਛਣਾ ਚਾਹੁੰਦੀ ਹਾਂ ਕਿ ਕਿ ਜੇ ਅੰਗਰੇਜ਼ੀ ਦੇ ਨਾਲ ਤੁਹਾਡਾ ਬੱਚਾ ਪੰਜਾਬੀ ਸਿੱਖ ਲੂ ਤਾਂ ਉਹਦੇ 'ਚ ਕੀ ਨੁਕਸਾਨ ਆ?
नुकसान ये है कि आपने रहना है ਪਿੰਡ में। हम जिस सोसाइटी में रहते हैं, वहाँ इंग्लिश बोलने वाले को इंटेलिजेंट समझा जाता है। अगर हमारा बच्चा वहाँ पंजाबी बोलने लग गया तो वो सोसाइटी वाले उसे अनपढ़ या गंवार समझेंगे।
ਇਹ ਬੜੀ ਵਧੀਆ ਗੱਲ ਕਹੀ ਜੀ ਤੁਸੀਂ। ਸਾਡੇ ਵਿਦੇਸ਼ 'ਚ ਰਹਿੰਦੇ ਭੈਣ ਭਰਾ ਤਾਂ ਆਪਣੇ ਜਵਾਕਾਂ ਨੂੰ ਪੰਜਾਬੀ ਸਿਖਾਉਣ ਤੇ ਪੰਜਾਬੀ ਪੜ੍ਹਾਉਣ ਤੇ ਇੰਨਾ ਜ਼ੋਰ ਲਾ ਰਹੇ ਨੇ, ਤੇ ਉਹ ਆਪ ਪੰਜਾਬੀ ਭਾਸ਼ਾ ਬੋਲਣ 'ਚ ਤੇ ਆਪਣੇ ਆਪ ਨੂੰ ਪੰਜਾਬੀ ਕਹਿਣ 'ਚ ਮਾਣ ਮਹਿਸੂਸ ਕਰਦੇ ਆ, ਤੇ ਸਾਨੂੰ ਹੁਣ ਪੰਜਾਬ 'ਚ ਰਹਿੰਦਿਆਂ ਨੂੰ ਪੰਜਾਬੀ ਬੋਲਣ ਤੋਂ ਸ਼ਰਮ ਆਉਂਦੀ ਹੈ। ਇੱਥੇ ਤਾਂ ਮੈਂ ਇਹੀ ਕਹਿ ਸਕਦਾ ਜੀ, ਮਾਂ ਮਤਰੇਈ ਨਹੀਂ ਹੋਈ, ਪੁੱਤ ਏ ਬਗਾਨੇ ਹੋ ਗਏ।
ਕਿਹੜੀ ਪੰਜਾਬੀ ਭਾਸ਼ਾ ਦੀ ਗੱਲ ਕਰ ਰਹੇ ਹੋ ਤੁਸੀਂ? For your kind information, UNESCO the report ਮੁਤਾਬਕ ਇੱਕ ਗੋਰੇ ਨੇ ਦਾਅਵਾ ਕੀਤਾ ਹੈ ਅਗਲੇ ਪੰਜਾਹ ਸੱਠ ਸਾਲ ਚ ਪੰਜਾਬੀ ਭਾਸ਼ਾ ਐਕਸਟਿੰਕਟ, ਮਤਲਬ ਅਲੋਪ ਹੋਣ ਵਾਲੀ ਹੈ। ਸਾਨੂੰ ਸਾਡੇ ਬੱਚਿਆਂ ਦਾ ਭਵਿੱਖ ਦਿਖ ਰਿਹਾ, ਇਸ ਲਈ ਅਸੀਂ ਉਹਨਾਂ ਨੂੰ ਫ੍ਰੈਂਚ, ਸਪੈਨਿਸ਼ ਵਰਗੀਆਂ ਲੈਂਗੁਏਜ ਸਿਖਾ ਰਹੇ ਹਾਂ, ਨਾ ਕਿ ਪੰਜਾਬੀ।
ਗੋਰੇ ਨੇ ਵੀ ਦੇਖ ਲਿਆ ਹੋਣਾ ਹੈ ਕਿ ਕਿਵੇਂ ਪੁੱਤ ਮਾਂ ਦਾ ਗਲਾ ਘੁੱਟ ਰਹੇ ਨੇ। ਪੰਜਾਹ ਸਾਲ ਤਾਂ ਵੱਧ ਬੋਲਤੇ। ਜਿੰਨੀ ਨਫ਼ਰਤ ਤੁਸੀਂ ਪੰਜਾਬੀ ਮਾਂ ਬੋਲੀ ਨਾਲ ਕਰਦੇ ਹੋ, ਇਹ ਤਾਂ ਦਸ ਸਾਲ 'ਚ ਹੀ ਲੁਪਤ ਹੋ ਜੂ।
ਸਰਦਾਰ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕੀ ਤੁਹਾਡੇ ਦਾਦਾ ਦਾਦੀ ਜੀ ਤੁਹਾਨੂੰ ਬਾਤਾਂ ਕਹਾਣੀਆਂ ਫ੍ਰੈਂਚ 'ਚ ਸੁਣਾਉਂਦੇ ਸੀ? ਤੇ ਕੀ ਤੁਹਾਡੀ ਮਾਂ ਤੁਹਾਨੂੰ ਨਿੱਕੇ ਹੁੰਦੇ ਨੂੰ ਲੋਰੀਆਂ ਕਿਸੇ ਹੋਰ ਭਾਸ਼ਾ 'ਚ ਸੁਣਾਉਂਦੀ ਸੀ ਜਾਂ ਪੰਜਾਬੀ 'ਚ? ਤੇ ਕੀ ਤੁਹਾਡਾ ਬੱਚਾ ਪੰਜਾਬ 'ਚ ਰਹਿੰਦਿਆਂ ਹੋਇਆ ਵੀ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਿਸੇ ਹੋਰ ਭਾਸ਼ਾ 'ਚ ਕਰਿਆ ਕਰੂ?
Dad, please answer this.
ਨਹੀਂ ਪੁੱਤ, ਇਹਨਾਂ ਕੋਲ ਕੀ, ਸ਼ਾਇਦ ਜਿੰਨੇ ਮੇਰੇ ਇੱਥੇ ਭੈਣ ਭਰਾ ਬੈਠੇ ਨੇ, ਇਹਦਾ ਜਵਾਬ ਕਿਸੇ ਕੋਲ ਵੀ ਨਹੀਂ ਹੋਣਾ।
Ma'am, ma'am, can we go now?
Just wait. Excuse me, ma'am. Uh, the kids would like to say something.
Myra, we are not doing this right now. Please.
I'm sorry, sir, but they really want to say something.
Okay, let us finish first.
Myra, let them come. Go.
Sir, please Aman का स्कूल मत शिफ्ट कीजिए। उसकी कोई गलती नहीं है। कैनल पे जाने का प्लान भी मेरा ही था, वो तो मैं मना कर रहा था। Please sir.
I think you have forgotten all the manners since the time Aman has joined the school. उसको बचाने के लिए झूठ मत बोलिए प्लीज।
सर, हम झूठ नहीं बोल रहे। इवन फेक सिग्नेचर करने का आइडिया भी हमारा ही था। अमन को तो कुछ पता भी नहीं था।
And we are sorry for that.
Mom, I am sorry मैंने आपका मेकअप किट तोड़ा, but Pithu Garam is not at all a bad game. अब विकिपीडिया पे चेक करिए, Pithu Garam is traditional and oldest game of South Asia और उसे इंग्लिश में सेवन स्टोन्स भी कहते हैं।
And mom, बुझारता is just like riddles. बस फर्क ये है कि रिडल्स इंग्लिश में होती हैं और बुझारता पंजाबी में।
डैड, आप मुझे पंजाबी नहीं बोलने देते ना, पर जब ब्रेवरी का नाम आता है तब आप बोलते हो we are Punjabi, और जब आप अपने फ्रेंड्स के साथ ड्रिंक करते हो तब भी आप बोलते हो we are Punjabi. फिर आप मुझे पंजाबी सीखने क्यों नहीं देते हो?
ਸ਼ਾਬਾਸ਼ ਬੱਚਿਓ, ਤੁਸੀਂ ਪੰਜਾਬੀ ਸੰਭਾਲਣੀ ਆ, ਪੰਜਾਬੀ ਦੀ ਨੁਹਾਰ ਸੰਭਾਲਣੀ ਆ ਤੇ ਪੰਜਾਬੀ ਬੋਲਣੀ ਆ, ਕਿਉਂਕਿ ਪੰਜਾਬੀ ਬੋਲਣ ਨਾਲ ਕੋਈ ਗਵਾਰ ਸਾਬਤ ਨਹੀਂ ਹੁੰਦਾ। ਤੇ ਸਰਦਾਰ ਜੀ, ਜੇ ਇਹ ਪੰਜਾਬੀ ਭੁੱਲ ਗਏ ਨਾ, ਤਾਂ ਉਹ ਦਿਨ ਦੂਰ ਨਹੀਂ ਤੁਹਾਡੇ ਪੋਤੇ ਪੋਤੀਆਂ ਤੁਹਾਡੇ ਘਰੇ ਲੱਗੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਵੱਲ ਇਸ਼ਾਰਾ ਕਰਕੇ ਪੁੱਛਣਗੇ ਕਿ ਇਹ ਕੌਣ ਨੇ? ਤੇ ਉਦੋਂ ਪਤਾ ਲੱਗੂ ਕਿ ਅਸੀਂ ਖੱਟਿਆ ਤਾਂ ਕੁਛ ਨਹੀਂ, ਗਵਾ ਬਹੁਤ ਕੁਛ ਲਿਆ।
ਤੇ ਸਾਨੂੰ ਨਾਲੇ ਅੰਗਰੇਜ਼ੀ ਨਾਲ ਕੋਈ ਨਫ਼ਰਤ ਨਹੀਂ। ਜੇ ਅਸੀਂ ਆਪਣੇ ਜਵਾਕ ਨੂੰ ਅੰਗਰੇਜ਼ੀ ਸਿਖਾਉਣੀ ਚਾਹੁੰਦੇ ਸੀ ਤਾਂ ਹੀ ਅਸੀਂ ਮਿੰਨਤਾਂ ਕਰਕੇ ਇੱਥੇ ਦਾਖਲਾ ਕਰਾਇਆ। ਭਾਸ਼ਾ ਸਾਰੀਆਂ ਸਤਿਕਾਰਯੋਗ ਨੇ, ਸਿੱਖਣੀਆਂ ਚਾਹੀਦੀਆਂ, ਪਰ ਆਪਣੀ ਮਾਂ ਬੋਲੀ ਨਾਲ ਬੇਇਨਸਾਫੀ ਕਰਕੇ ਨਹੀਂ। ਤੇ ਇਹ ਗੱਲ ਦੀ ਅਟੱਲ ਸੱਚਾਈ ਆ ਕਿ ਜਿਹੜੀ ਜਿਹੜੀ ਕੌਮ ਦੀ ਮਾਂ ਭਾਸ਼ਾ ਖਤਮ ਹੋਈ ਆ ਨਾ, ਉਹ ਕੌਮ ਵੀ ਖਤਮ ਹੋਈ ਆ। ਫਿਰ ਵੀ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਕਹਿ ਗਿਆ ਹੋਵਾਂ ਤਾਂ ਮਾਫੀ ਮੰਗਦਾ।
ਕਿਸੇ ਹੋਰ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੇਰਾ ਬੇਟਾ ਤਨਮੇ ਕੰਪਲਸਰੀ ਪੰਜਾਬੀ ਰੱਖੇਗਾ।
ਮੇਰਾ ਬੇਟਾ ਲਕਸ਼ ਵੀ ਕੰਪਲਸਰੀ ਪੰਜਾਬੀ ਰੱਖੇਗਾ। ਇਹਦੀ ਮਾਂ ਬੋਲੀ ਵੀ ਤਾਂ ਪੰਜਾਬੀ ਹੈ।
Good evening, everybody. After listening to today's debates, ਮੈਂ ਤੇ ਮੇਰੇ ਕਮੇਟੀ ਮੈਂਬਰਸ ਇਸ ਕਨਕਲੂਜਨ ਤੇ ਪਹੁੰਚੇ ਹਾਂ ਕਿ ਹੈਬਰਨ ਸਕੂਲ ਦੇ ਵਿੱਚ ਪੰਜਾਬੀ ਆਪਸ਼ਨਲ ਨਹੀਂ, ਕੰਪਲਸਰੀ ਹੋਏਗੀ। ਠੀਕ ਹੈ ਅਮਨ?
Uncle, three cheers for you.